ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਦੇ ਮੁਖੀ ਭਾਈ ਗੁਰਇਕਬਾਲ ਸਿੰਘ,ਭਾਈ ਅਮਨਦੀਪ ਸਿੰਘ ਵੱਲੋਂ ਨੌਜਵਾਨਾਂ ਲਈ ਵਿਸ਼ੇਸ਼ ਸਮਾਗਮ ਨਵੀਂ ਸੋਚ ਨਵਾਂ ਆਗਾਜ਼ ਕਾਮਯਾਬੀ ਦੀ ਪੌੜੀ ਸੈਮੀਨਾਰ ਦਾ ਆਯੋਜਨ ਆਰਟ ਗੈਲਰੀ, ਐਮ ਐਮ ਮਾਲਵੀਆ ਰੋਡ, ਅੰਮ੍ਰਿਤਸਰ ਵਿਖੇ ਕੀਤਾ ਗਿਆ। ਸਮਾਗਮ ਦੀ ਆਰੰਭਤਾ ਭਾਈ ਅੰਤਰਪ੍ਰੀਤ ਸਿੰਘ ਨੇ ਧਾਰਮਿਕ ਗੀਤ ਰਾਹੀਂ ਕੀਤੀ। ਭਾਈ ਅਮਨਦੀਪ ਸਿੰਘ ਜੀ ਨੇ ਦੱਸਿਆ ਕਿ ਇਹ ਸਮਾਗਮ ਨੌਜਵਾਨਾਂ ਨੂੰ ਉਤਸ਼ਾਹਿਤ ਕਰਨ ਲਈ ਰੱਖਿਆ ਗਿਆ ਹੈ। ਸਮਾਗਮ ਵਿੱਚ ਤਕਰੀਬਨ ਪੰਜ ਸੌ ਦੇ ਕਰੀਬ ਨੌਜਵਾਨ ਬੱਚੇ ਬੱਚੀਆਂ ਨੇ ਹਿੱਸਾ ਲਿਆ। ਸਮਾਗਮ ਵਿੱਚ ਮੁੱਖ ਮਹਿਮਾਨ ਭਾਈ ਗੁਰਇਕਬਾਲ ਸਿੰਘ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਐਸਡੀਐਮ ਮਜੀਠਾ ਖੁਸ਼ਵੀਰ ਸਿੰਘ, ਭੁਪਿੰਦਰ ਸਿੰਘ ਅਤੇ ਹੋਰ ਪਤਵੰਤੇ ਹਾਜ਼ਰ ਸਨ। ਭਾਈ ਅਮਿਤੇਸ਼ਵਰ ਸਿੰਘ, ਭਾਈ ਗੁਰਚਰਨ ਸਿੰਘ, ਭਾਈ ਅਵਤਾਰ ਸਿੰਘ, ਭਾਈ ਸ਼ਮਸ਼ੇਰ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਦਰਿਆ ਵਹਿ ਰਿਹਾ, ਉਹਨੂੰ ਠੱਲ੍ਹ ਪਾਉਣ ਲਈ ਜਿੱਥੇ ਅੱਜ ਪੰਜਾਬ ਦੇ ਪਬਲਿਕ ਦੀ, ਲੋਕਾਂ ਦੀ ਇਹਦੇ ਅਗੇਂਸਟ, ਇਹਦੇ ਖਿਲਾਫ ਜਿਹੜਾ ਲਾਮਬੰਦ ਹੋਣ ਦੀ ਲੋੜ ਹੈ, ਉਹਦੇ ਵਿੱਚ ਪੰਜਾਬ ਸਰਕਾਰ ਵੀ ਆਪਣਾ ਬਹੁਤ ਵਧੀਆ ਰੋਲ ਨਿਭਾ ਰਹੀ ਹੈ। ਪ੍ਰਸ਼ਾਸਨ ਔਰ ਸਾਡੇ ਮਹਾਂਪੁਰਸ਼ ਭਾਈ ਗੁਰਇਕਬਾਲ ਸਿੰਘ ਜੀ, ਜੋ ਬਾਬਾ ਦੀਪ ਸਿੰਘ ਚੈਰੀਟੇਬਲ ਟਰੱਸਟ ਚਲਾਉਂਦੇ ਨੇ ਔਰ ਭਲਾਈ ਦੇ ਕੰਮ ਕਰਦੇ ਨੇ, ਬਹੁਤ ਇੱਕ ਨਾਟਕ ਰੂਪ ਦੇ ਵਿੱਚ ਲੋਕਾਂ ਨੂੰ ਸੇਧ ਦੇਣ ਲਈ ਇੱਕ ਨਾਟਕ ਕਰਵਾਇਆ ਗਿਆ। ਸੋ ਅੱਜ ਜ਼ਰੂਰਤ ਹੈ ਪੰਜਾਬ ਦੇ ਵਿੱਚ, ਜਿੱਥੇ ਪ੍ਰਸ਼ਾਸਨ ਔਰ ਸਰਕਾਰਾਂ ਦੀ ਇਸ ਵੱਲ ਧਿਆਨ ਦੇ ਰਹੇ ਨੇ, ਉਹ ਸਭ ਤੋਂ ਵੱਡੀ ਜ਼ਰੂਰਤ ਹੈ ਲੋਕਾਂ ਨੂੰ ਜਿਹੜਾ ਲਾਮਬੰਦ ਹੋਣਾ ਪਏਗਾ ਨਸ਼ਿਆਂ ਦੇ ਖਿਲਾਫ।
ਇਹ ਜਾਗਰਤੀ ਦਾ ਅੱਜ ਇੱਕ ਸੁਨੇਹਾ ਜਿਹੜਾ ਸਾਡੇ ਭਾਈ ਸਾਹਿਬ ਹੋਰਾਂ ਨੇ ਇੱਕ ਪ੍ਰੋਗਰਾਮ ਉਲੀਕਿਆ, ਉਹ ਜਾਗਰਤੀ ਦਾ ਸੁਨੇਹਾ ਹੈ ਕਿ ਜਦੋਂ ਇਹ ਸਮਾਜ ਜਾਗੇਗਾ, ਸਮੱਸਿਆ ਦਾ ਹੱਲ ਹੈ। ਇਹ ਨਹੀਂ ਵੀ ਕੋਈ ਸਮੱਸਿਆ ਵੱਡੀਆਂ ਹੁੰਦੀਆਂ ਨੇ, ਪਰ ਇਹਦਾ ਹੱਲ ਵੀ ਲੋਕ ਹੀ ਹੁੰਦੇ ਆ। ਜਿਵੇਂ ਭਾਈ ਸਾਹਿਬ ਹੋਰਾਂ ਦੱਸਿਆ, ਲੋਕ ਜਾਗਣਗੇ, ਚੇਤਨ ਹੋਣਗੇ ਤਾਂ ਚੰਗੇ ਪਾਸੇ ਚੱਲਣਗੇ।
ਇਕੱਲਾ ਨਸ਼ਿਆਂ ਦਾ ਵਿਸ਼ਾ ਨਹੀਂ ਲਿਆ, ਜਿਹੜਾ ਬਾਹਰ ਕੈਨੇਡਾ ਜਾਣ ਦੀ ਦੌੜ ਹੈ ਉਹਨੂੰ ਵਿਸ਼ੇ ਨੂੰ ਵੀ ਲਿਆ, ਕਿਵੇਂ ਕਿੱਲੇ ਜ਼ਮੀਨਾਂ ਵੇਚੀਆਂ ਰਹੇ ਅਤੇ ਉਹਨੂੰ ਵੀ ਲਿਆ। ਅਤੇ ਇਹ ਨਵੀਂ ਸੋਚ ਨਵਾਂ ਆਗਾਜ਼ ਪ੍ਰੋਗਰਾਮ ਬੜਾ ਕਾਮਯਾਬ ਹੋ ਕੇ ਉਭਰਿਆ ਹੈ। ਜਿਹੜੀ ਟੀਮ ਨੇ ਡਰਾਮਾ ਖੇਡਿਆ ਉਹ ਵੀ ਬਹੁਤ ਪ੍ਰਭਾਵਸ਼ਾਲੀ, ਅਤੇ ਜਿਵੇਂ ਮੇਅਰ ਸਾਹਿਬ ਨੇ ਕਿਹਾ ਵੀ ਇਸ ਤਰ੍ਹਾਂ ਨਿੱਕੇ ਨਿੱਕੇ ਉਪਰਾਲਿਆਂ ਨਾਲ, ਕਿਉਂਕਿ ਸੋਚ ਚੇਂਜ ਹੋ ਜਾਏ ਸਾਰਾ ਕੁਝ ਚੇਂਜ ਹੋ ਜਾਂਦਾ, ਸੋਚ ਚੇਂਜ ਕਰਨ ਦਾ ਯਤਨ ਹੈ।